ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ kahaniyan jk channel ਤੇ। ਰਵੀ ਨੇ ਸਿਮਰਨ ਨੂੰ ਤਲਾਕ ਦੇ ਦਿੱਤਾ ਕਿਉਂਕਿ ਉਹ ਕਦੇ ਮਾਂ ਨਹੀਂ ਬਣ ਸਕਦੀ ਸੀ। ਥੋੜ੍ਹੇ ਦਿਨਾਂ ਬਾਅਦ ਹੀ ਉਸਨੇ ਦੂਜਾ ਵਿਆਹ ਕਰਵਾ ਲਿਆ ਤੇ ਡੇਢ ਸਾਲ ਬਾਅਦ ਉਹਨਾਂ ਦੇ ਘਰੇ ਇੱਕ ਪੁੱਤ ਨੇ ਜਨਮ ਲਿਆ। ਸਿਮਰਨ ਨੂੰ ਰਵੀ ਨੇ ਆਪਣੇ ਪੁੱਤ ਹੋਣ ਦੀ ਖੁਸ਼ੀ ਵਿੱਚ ਰੱਖੀ ਹੋਈ ਪਾਰਟੀ ਦੇ ਵਿੱਚ ਬੁਲਾਇਆ ਤਾਂ ਜੋ ਉਸ ਨੂੰ ਇਹ ਸਭ ਕੁਝ ਦੇਖ ਕੇ ਬੁਰਾ ਲੱਗੇ। ਸਿਮਰਨ ਰਵੀ ਦੇ ਇਰਾਦਿਆਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ, ਇਸ ਲਈ ਉਹ ਪਾਰਟੀ ਵਿੱਚ ਸ਼ਗਨ ਦੇ ਤੌਰ 'ਤੇ ਦੇਣ ਲਈ ਇੱਕ ਲਿਫਾਫਾ ਨਾਲ ਲੈ ਕੇ ਜਾਂਦੀ ਹੈ। ਜਦੋਂ ਪਾਰਟੀ ਵਿੱਚ ਪਹੁੰਚਦੀ ਹੈ ਤਾਂ ਰਵੀ ਕਹਿਣ ਲੱਗਾ, ਦੇਖਿਆ ਸਿਮਰਨ, ਤੈਨੂੰ ਤਲਾਕ ਦੇ ਕੇ ਦੂਜਾ ਵਿਆਹ ਕਰਵਾਉਣ ਦਾ ਮੇਰਾ ਫੈਸਲਾ ਇੱਕਦਮ ਸਹੀ ਨਿਕਲਿਆ। ਅੱਜ ਮੈਂ ਇੱਕ ਬੱਚੇ ਦਾ ਪਿਓ ਬਣ ਗਿਆ। ਸਿਮਰਨ ਉਸਦੀਆਂ ਗੱਲਾਂ ਸੁਣ ਕੇ ਥੋੜ੍ਹਾ ਜਿਹਾ ਮੁਸਕਰਾਈ। ਉਸਨੂੰ ਪਹਿਲਾਂ ਹੀ ਪਤਾ ਸੀ ਕਿ ਉਹਦਾ ਪਤੀ ਉਸਨੂੰ ਨੀਵਾਂ ਦਿਖਾਉਣਾ ਚਾਹੁੰਦਾ। ਸਿਮਰਨ ਮੁਸਕਰਾਉਂਦੀ ਹੋਈ ਇੱਕ ਲਿਫਾਫਾ ਉਹਦੇ ਹੱਥ ਵਿੱਚ ਫੜਾ ਦਿੰਦੀ ਹੈ ਅਤੇ ਕਹਿਣ ਲੱਗਦੀ, ਇਹਨੂੰ ਧਿਆਨ ਨਾਲ ਪੜ੍ਹ ਲਓ। ਜਦੋਂ ਰਵੀ ਨੇ ਉਹ ਲਿਫਾਫਾ ਖੋਲ੍ਹ ਕੇ ਦੇਖਿਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਇੱਦਾਂ ਦਾ ਕੁਝ ਵੀ ਹੋ ਸਕਦਾ। ਉਸਨੂੰ ਤਾਂ ਆਪਣੇ ਫੈਸਲਿਆਂ 'ਤੇ ਬਹੁਤ ਜ਼ਿਆਦਾ ਮਾਣ ਹੁੰਦਾ ਸੀ, ਪਰ ਜਿਵੇਂ ਹੀ ਲਿਫਾਫੇ ਵਿਚਲੀ ਚਿੱਠੀ ਉਹ ਪੜ੍ਹਦਾ ਤਾਂ ਉਸਦਾ ਸਾਰਾ ਸਰੀਰ ਕੰਬ ਜਾਂਦਾ। ਕੀ ਸੀ ਪੂਰੀ ਕਹਾਣੀ? ਸਾਰੀ ਕਹਾਣੀ ਜਾਣਨ ਦੀ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ। ਤਲਾਕ ਤੋਂ ਪਹਿਲਾਂ ਸਿਮਰਨ ਦੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਮੁਸ਼ਕਲਾਵਾਂ ਸਨ। ਉਸ ਦਿਨ ਨਾਲ ਨਵਜੋਤ ਦੇ ਮੁੰਡੇ ਦੇ ਜਨਮ ਦਿਨ ਵਾਲੇ ਦਿਨ ਉਹਨਾਂ ਦੇ ਘਰੇ ਪਾਠ ਰੱਖਿਆ ਸੀ। ਸਿਮਰਨ ਨੇ ਗਲਤੀ ਨਾਲ ਪਾਠ ਦੇ ਸਮਾਨ ਨੂੰ ਹੱਥ ਲਾ ਦਿੱਤਾ। ਫਿਰ ਉਸ ਦੀ ਸੱਸ ਉਸ ਉੱਤੇ ਭੜਕ ਗਈ, ਬਹੁਤ ਜ਼ਿਆਦਾ ਚੰਗਾ ਮਾੜਾ ਬੋਲਣ ਲੱਗਦੀ ਹੈ। ਕਹਿਣ ਲੱਗਦੀ ਹੈ ਕਿ ਤੂੰ ਸਮਾਨ ਨੂੰ ਹੱਥ ਕਿਉਂ ਲਾਇਆ? ਤੈਨੂੰ ਇੰਨੀ ਛੋਟੀ ਜਿਹੀ ਗੱਲ ਸਮਝ ਨਹੀਂ ਆਉਂਦੀ? ਨਵਜੋਤ ਦੇ ਮੁੰਡੇ ਦੇ ਜਨਮਦਿਨ ਦੀ ਖੁਸ਼ੀ ਵਿੱਚ ਰੱਖੇ ਹੋਏ ਪਾਠ ਦਾ ਸਮਾਨ ਹੈ। ਤੇਰੇ ਵਰਗੀ ਬਾਂਝ ਨੇ ਹੱਥ ਲਾ ਕੇ ਇਸ ਨੂੰ ਅਸ਼ੁੱਧ ਕਰ ਦਿੱਤਾ। ਇਹ ਸਭ ਕੁਝ ਸੁਣ ਕੇ ਸਿਮਰਨ ਨੂੰ ਬਹੁਤ ਦੁੱਖ ਹੁੰਦਾ ਹੈ। ਉਸ ਦੀ ਸੱਸ ਉਸ ਨੂੰ ਤਾਅਨੇ ਮਾਰਦੇ ਹੋਏ ਕਹਿਣ ਲੱਗੀ ਕਿ ਇਹ ਅਪਸ਼ਗਨ ਹੁੰਦਾ ਹੈ, ਕਿਤੇ ਇਹ ਤਾਂ ਨਹੀਂ ਕਿ ਤੇਰੇ ਤੋਂ ਆਪਣੀ ਨਣਦ ਦਾ ਸੁੱਖ ਦੇਖਿਆ ਹੀ ਨਹੀਂ ਜਾ ਰਿਹਾ। ਇਹ ਸੁਣ ਕੇ ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਤਾਂ ਨਵਜੋਤ ਨੂੰ ਆਪਣੀ ਭੈਣ ਦੇ ਵਾਂਗ ਸਮਝਦੀ ਸੀ। ਉਹ ਆਪਣੇ ਮਨ ਨੂੰ ਸਮਝਾਉਂਦੀ ਹੋਈ ਆਪਣੀ ਸੱਸ ਨੂੰ ਕਹਿਣ ਲੱਗੀ ਕਿ ਮੰਮੀ ਜੀ, ਉਹ ਜੇ ਅੱਗੇ ਬੋਲਣ ਵਾਲੀ ਸੀ, ਇੰਨੇ ਨੂੰ ਉਹਦੀ ਹੁਣ ਨਵਜੋਤ ਨਣਦ ਨਵਜੋਤ ਵੀ ਆ ਗਈ। ਉਹ ਵੀ ਉਹਨੂੰ ਮਿਹਣਾ ਮਾਰਦੀ ਹੋਈ ਬੋਲਣ ਲੱਗਦੀ ਹੈ, ਭਾਬੀ, ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ, ਸ਼ਾਇਦ ਮੇਰੀ ਮਾਂ ਬਣਨਾ ਤੇਰੇ ਤੋਂ ਦੇਖਿਆ ਨਹੀਂ ਜਾ ਰਿਹਾ। ਇਹ ਸੁਣ ਕੇ ਸਿਮਰਨ ਉਦਾਸ ਚਿਹਰੇ ਨਾਲ ਆਪਣੇ ਪਤੀ ਵੱਲ ਦੇਖਣ ਲੱਗਦੀ। ਉਸ ਦਾ ਪਤੀ ਰਵੀ, ਜੋ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਉਹ ਵੀ ਅੱਜ ਉਹਦੇ ਪੱਖ ਵਿੱਚ ਕੁਝ ਨਾ ਬੋਲਿਆ। ਉਸ ਨੂੰ ਰਵੀ ਤੋਂ ਇਹ ਉਮੀਦ ਬਿਲਕੁਲ ਵੀ ਨਹੀਂ ਸੀ। ਰਵੀ ਗੁੱਸੇ ਵਿੱਚ ਉਹਨੂੰ ਕਹਿਣ ਲੱਗ ਗਿਆ ਕਿ ਤੂੰ ਤਾਂ ਨਵਜੋਤ ਨੂੰ ਆਪਣੀ ਭੈਣ ਮੰਨਦੀ ਹੈ, ਫਿਰ ਤੂੰ ਉਸ ਨਾਲ ਇਸ ਤਰ੍ਹਾਂ ਕਿਉਂ ਕਰ ਰਹੀ ਹੈ? ਮੈਨੂੰ ਤੇਰੇ ਤੋਂ ਉਮੀਦ ਨਹੀਂ ਸੀ। ਰਵੀ ਦੇ ਮੂੰਹੋਂ ਇਹ ਕੁਝ ਸੁਣ ਕੇ ਉਸਦਾ ਦਿਲ ਟੁੱਟ ਗਿਆ। ਕੋਈ ਔਰਤ ਆਪਣੀ ਨਨਾਣ ਅਤੇ ਸੱਸ ਦੇ ਤਾਅਨੇ ਤਾਂ ਸਹਿ ਲੈਂਦੀ ਹੈ, ਪਰ ਜਦੋਂ ਪਤੀ ਇਹੋ ਜਿਹਾ ਕੁਝ ਕਹੇਗਾ ਤਾਂ ਉਹ ਕੀ ਕਰੇਗੀ? ਪਤੀ ਵੀ ਉਹ ਜਿਸ ਨਾਲ ਉਹਨੇ ਕਦੇ ਲਵ ਮੈਰਿਜ ਕਰਵਾਈ ਹੋਵੇ। ਰੋਂਦੇ ਰੋਂਦੇ ਉਹ ਰਸੋਈ ਵਿੱਚ ਕੰਮ ਕਰਨ ਚਲੀ ਗਈ।
ਉਹ ਸੋਚਣ ਲੱਗਦੀ ਹੈ ਕਿ ਬਾਂਝ ਹੁੰਦੇ ਹੋਏ ਮੈਂ ਪਾਠ ਦੇ ਸਮਾਨ ਨੂੰ ਹੱਥ ਨਹੀਂ ਲਾ ਸਕਦੀ, ਪਰ ਨੂੰਹ ਹੋਣ ਦੇ ਨਾਤੇ ਘਰ ਦੀਆਂ ਸਾਰੇ ਜ਼ਿੰਮੇਵਾਰੀਆਂ ਨਿਭਾ ਸਕਦੀ ਹਾਂ। ਸਾਰੇ ਕੰਮ ਮੇਰੇ ਤੋਂ ਭਾਲਦੇ ਆ, ਇਹ ਕਿਹੋ ਜਿਹੀ ਬੇਇਨਸਾਫੀ। ਉਸ ਦਿਨ ਉਸਨੇ ਮਹਿਸੂਸ ਕੀਤਾ ਕਿ ਮੇਰੇ ਵਜੂਦ ਨੂੰ ਮੰਨਣ ਵਾਲਾ ਇੱਥੇ ਕੋਈ ਨਹੀਂ। ਉਹ ਸੋਚਣ ਲੱਗਦੀ ਹੈ ਕਿ ਜੇ ਮੈਂ ਮਾਂ ਨਹੀਂ ਬਣ ਸਕਦੀ, ਇਹਦੇ ਵਿੱਚ ਮੇਰਾ ਕੀ ਕਸੂਰ। ਮੇਰੀ ਮਾਂ ਬਣਨਾ ਜਾਂ ਨਾ ਬਣਨਾ ਇਹ ਔਰਤ ਦੇ ਹੱਥ ਵਿੱਚ ਨਹੀਂ ਹੁੰਦਾ। ਉਸਦੀ ਸੱਸ, ਰਵੀ ਦੀ ਮਾਂ, ਬੈਂਕ ਵਿੱਚ ਰਿਟਾਇਰ ਬੈਂਕ ਮੈਨੇਜਰ ਸੀ ਤੇ ਨਣਦ ਵੀ ਚੰਗੀ ਪੜ੍ਹੀ ਲਿਖੀ ਸੀ। ਉਸਦਾ ਪਤੀ ਵੀ ਇੱਕ ਕੰਪਨੀ ਵਿੱਚ ਵਧੀਆ ਪੋਸਟ 'ਤੇ ਕੰਮ ਕਰਦਾ ਸੀ। ਪਰ ਉਹਨੂੰ ਹੈਰਾਨੀ ਇਸ ਗੱਲ ਦੀ ਕਿ ਪੜ੍ਹੇ ਲੋਕ ਲੋਕਾਂ ਦੇ ਵਿਚਾਰ ਇੰਨੇ ਪੁਰਾਣੇ ਕਿਵੇਂ ਹੋ ਸਕਦੇ ਆ। ਬੈਠੀ ਬੈਠੀ ਸਿਮਰਨ ਅਤੀਤ ਦੀਆਂ ਯਾਦਾਂ ਵਿੱਚ ਗਵਾ ਜਾਂਦੀ ਹੈ। ਸਿਮਰਨ ਨੂੰ ਦਫ਼ਤਰ ਜੁਆਇਨ ਕੀਤੇ ਹੋਏ ਕੁਝ ਦਿਨ ਹੋਏ ਸੀ, ਜਦੋਂ ਇੱਕ ਦਿਨ ਉਹ ਦਫ਼ਤਰ ਵਿੱਚ ਆ ਕੇ ਸਪੀਚ ਦੇ ਰਹੀ ਸੀ। ਉਹਦੇ ਬੌਸ ਤੇ ਉਸਦੇ ਬੈਠੇ ਕੰਪਨੀ ਲੋਕਾਂ ਨੇ ਉਸਦੀ ਸਪੀਚ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ। ਉਹਨਾਂ ਵਿੱਚੋਂ ਰਵੀ ਵੀ ਬੈਠਾ ਹੋਇਆ ਸੀ। ਉਸ ਦੀ ਸਪੀਚ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ। ਇੱਕ ਹੀ ਆਫਿਸ ਵਿੱਚ ਕੰਮ ਕਰਦੇ ਦੋਨੇ ਕਦੇ ਇੱਕ ਦੂਜੇ ਨੂੰ ਪਿਆਰ ਕਰਨ ਲੱਗਦੇ ਹਨ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਜਦੋਂ ਉਹਨਾਂ ਨੇ ਆਪਣੇ ਘਰਦਿਆਂ ਨੂੰ ਆਪਣੇ ਰਿਸ਼ਤੇ ਬਾਰੇ ਦੱਸਿਆ ਤਾਂ ਘਰਦਿਆਂ ਨੂੰ ਵੀ ਇਸ ਰਿਸ਼ਤੇ 'ਤੇ ਕੋਈ ਇਤਰਾਜ਼ ਨਹੀਂ ਸੀ। ਉਹਨਾਂ ਨੇ ਵੀ ਖੁਸ਼ੀ-ਖੁਸ਼ੀ ਇਸ ਰਿਸ਼ਤੇ ਨੂੰ ਸਵੀਕਾਰ ਕਰ ਲਿਆ। ਉਹਨਾਂ ਦੋਹਾਂ ਦਾ ਵਿਆਹ ਹੋ ਗਿਆ ਸੀ। ਸੱਸ ਸਹੁਰਾ ਤੇ ਨਨਾਣ ਦਾ ਸੁਭਾਅ ਬਹੁਤ ਵਧੀਆ ਸੀ। ਸਿਮਰਨ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਸਮਝਦੀ ਸੀ। ਵਿਆਹ ਤੋਂ ਬਾਅਦ ਸਭ ਕੁਝ ਚੰਗਾ ਚੱਲ ਰਿਹਾ ਸੀ। ਰਵੀ ਨੇ ਸਿਮਰਨ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਚਾਰ ਸਾਲ ਆਪਾਂ ਬੱਚੇ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ। ਚਾਰ ਸਾਲਾਂ ਤੱਕ ਘਰਦਿਆਂ ਨੇ ਵੀ ਕੁਝ ਨਾ ਕਿਹਾ। ਉਹਨਾਂ ਨੇ ਚਾਰ ਸਾਲ ਕੁਝ ਵੀ ਨਾ ਕਿਹਾ। ਬੱਚੇ ਸਾਰੇ ਜਦੋਂ ਉਹਨਾਂ ਦੇ ਵਿਆਹ ਨੂੰ ਚਾਰ ਪੰਜ ਸਾਲ ਦਾ ਉੱਪਰ ਸਮਾਂ ਹੋ ਗਿਆ, ਪਰ ਮਿਹਣੇ ਮਾਰਨ ਲੱਗਦੇ ਆ।
ਵਾਲੇ ਵੀ।
ਰਿਸ਼ਤੇਦਾਰ ਵੀ ਪਿੱਠ ਪਿੱਛੇ ਇਹੀ ਗੱਲਾਂ ਕਰਦੇ ਕਿ ਜ਼ਰੂਰ ਕਮੀ ਸਿਮਰਨ 'ਚ ਹੋਊਗੀ। ਪਹਿਲਾਂ ਤਾਂ ਸਿਮਰਨ ਕੁਝ ਨਾ ਬੋਲੀ, ਪਰ ਰਵੀ ਵੀ ਉਸ ਨਾਲ ਸਹੀ ਢੰਗ ਨਾਲ ਨਹੀਂ ਗੱਲ ਨਹੀਂ ਸੀ ਕਰਦਾ। ਉਸਨੂੰ ਵੀ ਹੁਣ ਇਹੀ ਲੱਗਦਾ ਕਿ ਸਿਮਰਨ ਮੈਨੂੰ ਇੱਕ ਪਿਓ ਬਣਨ ਦਾ ਸੁੱਖ ਨਹੀਂ ਦੇ ਸਕਦੀ। ਉਹ ਵੀ ਉਸਨੂੰ ਬਾਂਝ ਸਮਝਣ ਲੱਗ ਗਿਆ। ਸਿਮਰਨ ਆਪਣਾ ਦੁੱਖ ਕਿਹਨੂੰ ਦੱਸਦੀ, ਅੰਦਰ ਹੀ ਅੰਦਰ ਘੁੱਟਦੀ ਰਹਿੰਦੀ। ਜਦੋਂ ਉਹਨਾਂ ਦੇ ਵਿਆਹ ਨੂੰ ਸੱਤ ਸਾਲ ਹੋ ਗਏ, ਸਿਮਰਨ ਸੋਚ ਰਹੀ ਕਿ ਜੇ ਮੈਂ ਮਾਂ ਬਣ ਸਕੀ ਤਾਂ ਕੀ ਗੱਲ, ਅਸੀਂ ਇੱਕ ਬੱਚਾ ਗੋਦ ਲੈ ਲੈਂਦੇ ਹਾਂ। ਉਹਨਾਂ ਨੇ ਆਪਣੀ ਮੈਰਿਜ ਐਨੀਵਰਸਰੀ ਦੇ ਮੌਕੇ 'ਤੇ ਇਹ ਗੱਲ ਰਵੀ ਨਾਲ ਕਰਨ ਦਾ ਫੈਸਲਾ ਕੀਤਾ ਤੇ ਸੋਚਦੀ ਹੈ ਕਿ ਮੈਂ ਰਵੀ ਨੂੰ ਜ਼ਰੂਰ ਮਨਾਉਂਗੀ। ਪਰ ਰਵੀ ਰੋਜ਼ ਦੀ ਤਰ੍ਹਾਂ ਆਰਾਮ ਨਾਲ ਬੈਠ ਕੇ ਖਾਣਾ ਖਾਣ ਮਗਰੋਂ ਸਿਮਰਨ ਨੂੰ ਬਿਨਾਂ ਕੁਝ ਦੱਸੇ ਹੀ ਆਫਿਸ ਚਲਾ ਗਿਆ। ਸਿਮਰਨ ਉਸਨੂੰ ਆਪਣੇ ਦਿਲ ਦੀ ਗੱਲ ਕਹਿ ਹੀ ਨਾ ਸਕੀ। ਸਿਮਰਨ ਨੇ ਆਫਿਸ ਵਿੱਚ ਫੋਨ ਕਰਕੇ ਕਹਿ ਦਿੱਤਾ ਕਿ ਅੱਜ ਮੇਰੀ ਸਿਹਤ ਠੀਕ ਨਹੀਂ, ਇਸ ਲਈ ਮੈਂ ਆਫਿਸ ਅੱਜ ਆ ਨਹੀਂ ਸਕਦੀ ਤੇ ਉਸਨੇ ਆਫਿਸ ਤੋਂ ਛੁੱਟੀ ਲੈ ਲਈ ਤਾਂ ਜੋ ਰਵੀ ਉਹਨੂੰ ਇੱਕ ਵਧੀਆ ਸਰਪ੍ਰਾਈਜ਼ ਦੇ ਸਕੇ। ਪਰ ਰਵੀ ਨੇ ਫੋਨ ਕਰਕੇ ਇੱਕ ਵਾਰੀ ਵੀ ਇਹ ਨਾ ਪੁੱਛਿਆ ਕਿ ਅੱਜ ਤੇਰੀ ਸਿਹਤ ਖਰਾਬ ਹੈ, ਤੂੰ ਆਫਿਸ ਕਿਉਂ ਨਹੀਂ ਆਫਿਸ ਕਿਉਂ ਨਹੀਂ ਗਈ ਤੇ ਨਾ ਹੀ ਉਸਨੇ ਉਹਦਾ ਇੰਤਜ਼ਾਰ ਕੀਤਾ। ਉਸਨੇ ਸ਼ਾਮ ਨੂੰ ਖਾਣੇ ਦਾ ਵਧੀਆ ਪ੍ਰਬੰਧ ਕੀਤਾ। ਆਪ ਵੀ ਸੋਹਣੀ ਜਿਹੀ ਸੱਜ ਧੱਜ ਕੇ ਤਿਆਰ ਹੋਈ। ਅੱਜ ਉਹਨੂੰ ਪੱਕਾ ਯਕੀਨ ਸੀ ਕਿ ਰਵੀ ਇਹ ਦੇਖ ਕੇ ਸਿਮਰਨ ਤੋਂ ਰਿਹਾ ਨਾ ਗਿਆ। ਉਹ ਰਵੀ ਨੂੰ ਕਹਿਣ ਲੱਗਦੀ ਹੈ ਕਿ ਰਵੀ, ਅੱਜ ਆਪਣੀ ਮੈਰਿਜ ਐਨੀਵਰਸਰੀ ਹੈ, ਤੁਸੀਂ ਭੁੱਲ ਗਏ? ਇਹ ਸੁਣ ਕੇ ਰਵੀ ਕਹਿੰਦਾ, ਨਹੀਂ ਨਹੀਂ, ਇਹ ਦਿਨ ਤਾਂ ਮੈਂ ਕਦੇ ਨਹੀਂ ਭੁੱਲ ਸਕਦਾ, ਕਿਉਂਕਿ ਅੱਜ ਦੇ ਦਿਨ ਇੱਕ ਬਾਂਝ ਔਰਤ ਮੇਰੇ ਪੱਲੇ ਪੈ ਗਈ ਸੀ। ਜਦੋਂ ਰਵੀ ਦੇ ਮੂੰਹੋਂ ਸਿਮਰਨ ਇਹ ਕੁਝ ਸੁਣਦੀ ਹੈ ਤੇ ਉਸਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਆਪਣੇ ਹੰਝੂਆਂ ਨੂੰ ਰੋਕਦੀ ਹੋਈ ਉਹ ਕਹਿਣ ਲੱਗਦੀ ਹੈ ਕਿ ਤੁਸੀਂ ਇਸ ਤਰ੍ਹਾਂ ਨਾ ਕਹੋ, ਆਪਾਂ ਇੱਕ ਬੱਚਾ ਗੋਦ ਲੈ ਲੈਂਦੇ ਹਾਂ। ਪਰ ਰਵੀ।
ਗੁੱਸੇ ਵਿੱਚ ਕਹਿਣ ਲੱਗਦਾ ਕਿ ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਦੂਜੇ ਦਾ ਬੱਚਾ ਗੋਦ ਲੈਣ ਲਈ ਮੇਰੇ ਸਾਹਮਣੇ ਗੱਲ ਵੀ ਨਾ ਕਰੀਂ, ਮੈਨੂੰ ਆਪਣਾ ਬੱਚਾ ਚਾਹੀਦਾ ਜਿਹੜਾ ਤੂੰ ਮੈਨੂੰ ਇਸ ਜਨਮ ਨਹੀਂ ਦੇ ਸਕਦੀ। ਅੱਜ ਮੈਰਿਜ ਐਨਵਰਸਰੀ ਹੈ ਤੇ ਮੈਂ ਤੇਰੇ ਲਈ ਇੱਕ ਗਿਫਟ ਲੈ ਕੇ ਆਇਆ ਹਾਂ। ਸਿਮਰਨ ਸੋਚਣ ਲੱਗੀ ਕਿ ਮੇਰੇ ਲਈ ਇੱਦਾਂ ਦਾ ਕੀ ਗਿਫਟ ਲੈ ਕੇ ਆਇਆ ਹੋਵੇਗਾ। ਰਵੀ ਨੇ ਉਸਦੇ ਹੱਥ ਵਿੱਚ ਇੱਕ ਲਿਫਾਫਾ ਦਿੱਤਾ, ਉਹ ਬੜੀ ਉਤਸੁਕਤਾ ਨਾਲ ਖੋਲ੍ਹਣ ਲੱਗੀ। ਜਦੋਂ ਲਿਫਾਫਾ ਖੋਲ੍ਹਿਆ ਤਾਂ ਦੇਖ ਕੇ ਹੈਰਾਨ ਰਹਿ ਗਈ ਕਿ ਇਹਦੇ ਵਿੱਚ ਤਾਂ ਤਲਾਕ ਦੇ ਪੇਪਰ ਸੀ। ਪੇਪਰਾਂ ਨੂੰ ਦੇਖ ਕੇ ਉਸਨੂੰ ਵਿਸ਼ਵਾਸ ਨਹੀਂ ਆ ਰਿਹਾ ਸੀ ਕਿ ਜਿਹੜਾ ਇਨਸਾਨ ਉਹਦੀ ਕਦੇ ਇੰਨੀ ਫਿਕਰ ਕਰਦਾ ਸੀ, ਉਹਨੂੰ ਇੰਨਾ ਪਿਆਰ ਕਰਦਾ ਸੀ, ਅੱਜ ਇੱਕ ਬੱਚੇ ਵਾਸਤੇ ਉਹਨੂੰ ਤਲਾਕ ਦੇ ਰਿਹਾ। ਉਸ ਦੀ ਤਾਂ ਜਿਵੇਂ ਦੁਨੀਆ ਹੀ ਖਤਮ ਹੋ ਗਈ ਹੋਵੇ। ਇਹ ਸਭ ਦਾ ਉਸਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਖੁਦ ਨੂੰ ਸੰਭਾਲਦੇ ਹੋਏ ਬਿਨਾਂ ਟਾਈਮ ਵੇਸਟ ਕੀਤੇ ਤਲਾਕ ਦੇ ਪੇਪਰਾਂ 'ਤੇ ਸਾਈਨ ਕਰ ਦਿੱਤੀ, ਕਿਉਂਕਿ ਰਵੀ ਦੇ ਦਿਲ ਵਿੱਚ ਉਸ ਲਈ ਪਿਆਰ ਹੀ ਨਹੀਂ ਤਾਂ ਫਿਰ ਉਹਦੇ ਨਾਲ ਰਹਿਣ ਦਾ ਕੀ ਫਾਇਦਾ। ਅਗਲੇ ਦਿਨ ਉਹ ਘਰ ਛੱਡ ਕੇ ਚਲੀ ਗਈ। ਰਵੀ ਤਾਂ ਇਹੀ ਚਾਹੁੰਦਾ ਸੀ ਕਿ ਸਿਮਰਨ ਉਸਦੀ ਜ਼ਿੰਦਗੀ 'ਚੋਂ ਚਲੀ ਜਾਵੇ। ਬਾਅਦ ਰਵੀ ਨੇ ਦੂਜਾ ਵਿਆਹ ਕਰਵਾ ਲਿਆ ਤੇ ਫਿਰ ਡੇਢ ਕੁ ਸਾਲ ਬਾਅਦ ਇਹ ਪਤਾ ਲੱਗਦਾ ਕਿ ਉਹਨਾਂ ਦੇ ਘਰੇ ਇੱਕ ਪੁੱਤ ਨੇ ਜਨਮ ਲਿਆ। ਅੱਜ ਪੁੱਤ ਹੋਣ ਦੀ ਖੁਸ਼ੀ ਵਿੱਚ ਰਵੀ ਨੇ ਆਪਣੇ ਘਰ ਵਿੱਚ ਇੱਕ ਬਹੁਤ ਵੱਡੀ ਪਾਰਟੀ ਰੱਖੀ ਸੀ। ਉਸ ਉਸ ਪਾਰਟੀ ਵਿੱਚ ਉਸ ਨੇ ਸਿਮਰਨ ਨੂੰ ਬੁਲਾਇਆ ਸੀ ਤਾਂ ਜੋ ਸਾਰੇ ਜਣੇ ਰਲ ਮਿਲ ਕੇ ਉਸ ਦਾ ਅਪਮਾਨ ਕਰ ਸਕਣ। ਸਿਮਰਨ ਨੂੰ ਇਹ ਗੱਲ ਪਹਿਲਾਂ ਪਤਾ ਸੀ, ਫਿਰ ਵੀ ਸਿਮਰਨ ਇਸ ਪਾਰਟੀ ਵਿੱਚ ਜਾਣ ਦਾ ਫੈਸਲਾ ਕਰਦੀ ਹੈ, ਕਿਉਂਕਿ ਰਵੀ ਨੂੰ ਕੁਝ ਇੱਦਾਂ ਦੇਣਾ ਚਾਹੁੰਦੀ ਜਿਸ ਨੂੰ ਦੇਖ ਕੇ ਰਵੀ ਦੇ ਹੋਸ਼ ਟਿਕਾਣੇ ਆ ਜਾਣ। ਸਿਮਰਨ ਨੇ ਡਿਸਾਈਡ ਕੀਤਾ ਕਿ ਉਹ ਪਾਰਟੀ ਵਿੱਚ ਜ਼ਰੂਰ ਜਾਏਗੀ। ਸੱਜ ਧੱਜ ਕੇ ਤਿਆਰ ਹੋ ਕੇ ਉਹ ਪਾਰਟੀ ਵਿੱਚ ਚਲੀ ਜਾਂਦੀ ਹੈ। ਜਿਵੇਂ ਹੀ ਉਹ ਪਾਰਟੀ ਵਿੱਚ ਪਹੁੰਚਦੀ ਹੈ ਤਾਂ ਰਵੀ ਨੂੰ ਉਹ ਵਧਾਈਆਂ ਦਿੰਦੀ ਅਤੇ ਉਹ ਲਿਫਾਫਾ ਜਿਹੜਾ ਉਹ ਆਪਣੇ ਨਾਲ ਲੈ ਕੇ ਆਈ ਸੀ, ਉਹ ਵੀ ਉਸਨੇ ਰਵੀ ਦੇ ਹੱਥਾਂ ਵਿੱਚ ਫੜਾ ਦਿੱਤਾ ਅਤੇ ਕਿਹਾ ਕਿ ਇਹ ਮੇਰੇ ਵੱਲੋਂ ਇੱਕ ਸਰਪ੍ਰਾਈਜ਼ ਗਿਫਟ ਹੈ। ਗਿਫਟ ਦਾ ਨਾਮ ਸੁਣ ਕੇ ਰਵੀ ਥੋੜ੍ਹਾ ਜਿਹਾ ਹੈਰਾਨ ਹੋਇਆ। ਉਸਨੇ ਲਿਫਾਫਾ ਖੋਲ੍ਹਿਆ ਤਾਂ ਉਸਨੂੰ ਦੇਖ ਕੇ ਉਸਦੇ ਹੋਸ਼ ਹੀ ਉੱਡ ਗਏ। ਜਨਵਰੀ ਦੇ ਮਹੀਨੇ ਵਿੱਚ ਉਸਨੂੰ ਪਸੀਨੇ ਆ ਗਏ, ਪਸੀਨੇ ਨਾਲ ਭਿੱਜ ਗਿਆ। ਲਿਫਾਫੇ ਦੇ ਅੰਦਰ ਉਸਦੀ ਮੈਡੀਕਲ ਦੀ ਰਿਪੋਰਟ ਸੀ, ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਸੀ, ਕਦੇ ਬਾਪ ਨਹੀਂ ਬਣ ਸਕਦਾ। ਉਹ ਆਪਣੀ ਘਰਵਾਲੀ ਦੇ ਮੂੰਹ ਵੱਲ ਦੇਖਣ ਲੱਗਾ ਅਤੇ ਉਸਦੀ ਘਰਵਾਲੀ ਵੀ ਅੱਖਾਂ ਨੀਵੀਆਂ ਕਰ ਲੈਂਦੀ ਹੈ, ਕਿਉਂਕਿ ਉਹਨੂੰ ਸਭ ਕੁਝ ਪਹਿਲਾਂ ਹੀ ਪਤਾ ਸੀ। ਅਤੇ ਅੱਜ ਜਦੋਂ ਸਿਮਰਨ ਨੇ ਉਹ ਮੈਡੀਕਲ ਰਿਪੋਰਟ ਰਵੀ ਸਾਹਮਣੇ ਆ ਗਈ, ਸਿਮਰਨ ਉੱਥੋਂ ਚਲੀ ਗਈ।
ਦੇ।
ਅਗਲੇ ਦਿਨ ਉਹ ਦੋਨੋਂ ਮਾਂ ਪੁੱਤ ਸਿਮਰਨ ਕੋਲੋਂ ਮਾਫ਼ੀ ਮੰਗਣ ਗਏ ਤਾਂ ਉਹ ਕਹਿੰਦੀ, ਮੈਂ ਦੁਬਾਰਾ ਹੁਣ ਉਸ ਘਰ ਵਿੱਚ ਕਦੇ ਨਹੀਂ ਆਵੇਗੀ ਜਿੱਥੇ ਮੇਰਾ ਆਤਮ ਸਨਮਾਨ ਨਾ ਹੋਵੇ। ਫਿਰ ਉਹ ਸੋਚਦਾ ਕਿ ਕਿਤੇ ਸਿਮਰਨ ਝੂਠ ਨਾ ਬੋਲਦੀ ਹੋਵੇ। ਉਹ ਦੁਬਾਰਾ ਆਪਣਾ ਚੈੱਕਅਪ ਕਰਵਾਉਂਦਾ, ਰਿਪੋਰਟ ਵਿੱਚ ਇਹੀ ਆਉਂਦਾ ਹੈ ਕਿ ਹੁਣ ਪਿਓ ਨਹੀਂ ਬਣ ਸਕਦਾ ਅਤੇ ਉਹ ਸਿਮਰਨ ਦੀਆਂ ਬਹੁਤ ਮਿੰਨਤਾਂ ਕਰਦਾ ਏ, ਪਰ ਸਿਮਰਨ ਉਹਦੀਆਂ ਗੱਲਾਂ ਵਿੱਚ ਨਹੀਂ ਆਉਂਦੀ। ਹੁਣ ਆਪਣੀ ਨਵੀਂ ਜ਼ਿੰਦਗੀ ਸ਼ੁਰੂਆਤ ਕਰਨਾ ਚਾਹੁੰਦੀ ਸੀ ਅਤੇ ਹੁਣ ਉਹਨੂੰ ਪਛਤਾਉਣ ਤੋਂ ਬਿਨਾਂ ਕੁਝ ਵੀ ਪੱਲੇ ਨਹੀਂ ਪਿਆ। ਹਰੇਕ ਮਰਦ ਔਰਤ ਵਿੱਚ ਹੀ ਕਮੀ ਕੱਢ ਦਿੰਦੇ ਹਨ ਅਤੇ ਭੋਲੀਆਂ ਭਾਲੀਆਂ ਔਰਤਾਂ ਨੂੰ ਨੀਚਾ ਦਿਖਾਉਂਦੇ ਹਨ। ਇਹ ਨਹੀਂ ਸੋਚਦੇ ਕੋਈ ਕਮੀ ਮਰਦ ਦੇ ਵਿੱਚ ਵੀ ਹੋ ਸਕਦੀ ਹੈ। ਜਦੋਂ ਤੱਕ ਗਲਤੀ ਦਾ ਅਹਿਸਾਸ ਹੁੰਦਾ ਹੈ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। Please subscribe kahaniyan J K channel.